ਹਾਂ।
ਤੇਰੇ ਸਾਹਮਣੇ ਆ।
ਇਹਨੇ ਕਿਹੜਾ ਰੱਖਣੀ ਹੈ?
ਕੁਛ ਮਰਜ਼ੀ ਕੇ ਰੱਖੇ ਵੇਚੇ।
ਕਿਆ ਬਾਬਾ, ਕਿਆ ਮਿੰਟ ਮਾਰ ਜਾਈਏ ਫਿਰ।
ਫਿਰ ਤੂੰ ਦੱਸ ਕੀ ਦਿੰਨਾ?
ਦਸ ਦੇ ਘੱਟ ਦੇ ਦੇ, ਹੋਰ ਕੀ ਆ।
ਦੱਸ ਕਹਿ ਰੁਪਏ।
ਘੱਟ ਦੇ ਦੇ 500 ਹੋਰ 100।
ਐ ਕਿਵੇਂ ਗੱਲ ਬਣੂਗੀ ਭਲਾ?
ਕਹਿੰਦਾ 500 ਘੱਟ।
ਖਾ ਰਾਜੂ, ਸੌਦਾ ਕਰਦੇ ਬਾਬਾ।
54 ਕਿਹਾ ਸੀਗਾ ਯਾਰ, ਦੇਖ ਕੇ ਮੁਕਾ ਦੇ।
ਲੈ ਮੈਂ ਵੀ ਫਿਰ ਕੱਚੀ ਸੱਟ ਨਹੀਂ ਮਾਰਦਾ, ਪੂਰੀ ਛੀਰੀ ਦੇ।
6000 ਦੇ।
ਇੱਧਰ ਸੁਣੇਗਾ ਬਾਬਾ, 500 ਤੇ ਖਰਚਾ ਅੰਬਾਲੇ ਦਾ ਤੇ ਬੁਰਾ ਹਾਲ ਹੈ। ਇੱਕ ਆਪਾਂ ਆਪਣੇ ਮੂੰਹ ਤੇ ਨਾ ਹੱਡੀ ਜਿਹੜੀ ਲੱਗੀ ਨਾ ਕੁੱਤੀ ਲੜਕ, ਇਹ ਛੁੱਟਦੀ ਨਹੀਂ ਆਪਣੀ।
ਨਹੀਂ ਨਹੀਂ, ਆ 7000, 7.5 ਨੂੰ ਪਿੰਡ ਦੇ ਜਾਂਦੇ ਸੀ।
ਉਹ ਦੇਣ ਨੂੰ ਆਪਣੇ
ਪਿੰਡ ਤਾਂ ਵਧੀਆ
ਮੈਂ ਤਾਂ
ਪੱਲੇ ਛੱਡ ਯਾਰ।
ਵਿਕਦੀ ਸੀ, ਦੇਣ ਦਾ ਫਿਰ।
ਕਹਿੰਦਾ ਵੇਚੀ ਨਹੀਂ ਹੈਗੀ, ਮੈਂ ਚਲਾ ਨਾ ਜਾਣੀ, ਮੈਂ ਨਾ ਕਰਕੇ ਲਿਆ ਆ।
ਉਹ ਤਾਂ ਚੱਲ ਠੀਕ ਆ,
ਠੀਕ ਹੈ।
ਚੱਲੀਏ ਬਈ ਬਿੱਲੇ ਫਿਰ।
ਪਾਲ ਠੀਕ ਆ ਯਾਰ, ਜਾ ਜਾ।
ਮੈਂ ਆਪ ਹੀ ਪਾ ਲੈਂਦਾ ਤੈਨੂੰ ਇੱਧਰ ਕਹਤਾ।
ਚੱਲ ਲਿਖਾਈ ਅਸੀਂ ਕਰਾ ਦਾਂਗੇ ਬਸ।
ਨਾ ਲਿਖਾਈ ਤਾਂ ਕੋਈ ਗੱਲ ਨਹੀਂ, ਲਿਖਾਈ ਤਾਂ ਮੈਂ ਕਰਾ ਦੂੰ।
200 ਹੋਰ ਪਾਤਾ ਜਾ।
ਵੇਚ ਲਈ ਬਾਬਾ।
ਬਾਬਾ ਲਿਹਾਜ਼ ਨਹੀਂ ਰੱਖਦਾ, ਲਿਹਾਜ਼ ਨਹੀਂ
ਮੈਂ ਦੇ ਦਿੰਦਾ।
600 ਉੱਤੇ ਦਿਓ 200 ਦੀ, 6200 ਦੀ।
ਰੱਖਦਾ। ਅਸੀਂ ਯਾਰੀ ਰੱਖਦੇ ਹਾਂ, ਯਾਰੀ।
6200 ਦੀ ਹੋ ਗਈ।
ਠੀਕ ਹੈ, ਲੈ ਪੈਸੇ, ਲੈ ਪੈਸੇ ਕੱਢੀ।
ਮੈਂ ਆਪ ਹੀ ਦੇ ਦਿੰਦਾ ਬਾਪੂ, ਤੈਨੂੰ ਪਤਾ ਗਾ। ਨਹੀਂ।
ਹੋਰ ਹੋਰ ਉਹ ਕਾਸਰ ਕੀ, ਇੱਧਰ ਹੋ ਕੇ ਦੱਸ ਮੈਨੂੰ। ਰਸਤੇ ਪਾ, ਰਸਤੇ ਪਾ, ਰਸਤੇ ਪਾ ਦੇ।
ਦੱਸਤਾ ਦਿੱਤਾ ਤੈਨੂੰ ਮੈਂ। ਹਾਂ, 9000 ਦੇ।
ਨਹੀਂ ਵਿਕਦੀ ਉਹ, ਕਿੱਥੇ ਵੇਚੂ ਵਿਚਾਰਾ, ਰੋਜ਼ ਦਾ ਵਪਾਰੀ ਮਾਰਿਆ ਜਾਊ ਉਹ।
ਕਿਆ ਭਾਅ ਬਾਬਾ ਦੇ ਦੇ।
ਨਹੀਂ ਯਾਰ, ਆਪਾਂ ਦੇ ਦੇਣਾ ਪਹਿਲੇ ਦਿਨੋਂ
ਆਪ ਨਹੀਂ ਖੜਾ ਲੈ ਫਿਰ।
ਸਾਈ ਵਾਲਾ ਵਿੱਚੇ ਪਾ ਲੈ ਵੀ।
ਵਿੱਚ ਹੀ ਠੋਕਦਾ ਇਹ ਵੀ।
ਹਾਂ ਲੈ, ਨਾ ਉਹ ਤਾਂ
ਤੇਰਾ ਫਿਰ ਬਾਹਲੇ ਹੋ ਗਏ।
ਕਿੰਨੇ ਕਿੰਨੇ ਦੀ ਕਰਤੇ?
ਮੋੜੂੰਗਾ ਤੇਰੇ। ਫੜ।
ਓਏ ਕਿੰਨੇ ਦੀ ਕਰਤੀ ਬਾਬਾ, ਇਹ ਨਹੀਂ ਤੂੰ ਹੈਂਡ ਲਿਹਾਜ਼ ਰੱਖਦਾ ਯਾਰ।
3 4
ਅਸੀਂ ਮੂੰਹ ਮੱਥਾ ਰੱਖਦੇ ਆ, ਤੂੰ ਮੂੰਹ ਮੱਥੇ ਵਾਲੀ ਗੱਲ ਨਹੀਂ ਰੱਖਦਾ।
5 ਪੂਰੇ 6। ਠੀਕ ਹੈ।
ਜਿੰਨੇ ਤੈਨੂੰ ਕਿਹਾ ਉੱਥੇ ਕਰ ਦੂੰ।
ਕਿੱਥੇ ਕਿੱਥੇ
ਕੀ ਬਾਬਾ ਯਾਰ, ਲੇੜੀ ਨੂੰ ਹੱਥ ਮਾਰਦਾ,
ਤੇਰਾ ਨੀ।
ਕਿੱਥੇ
ਉਹ ਮੋਟੀ ਹੋਰ ਉਹਨੂੰ ਕੀ
ਮੋਟੀ ਆ ਉਹ। ਮੈਂ
ਉਹ
ਹੋਇਆਗਾ?
ਤਾਂ ਇਹ ਖੜਾ ਨਾ, ਉਹ ਇੱਧਰ ਸੁਣ, ਛਤਰੀਆਂ ਲਈ ਖੜਾ, ਮੋਟੇ ਲੇਲੇ ਛਤਰੇ।
ਕਿੱਥੇ ਹੋਊ?
ਮੈਂ ਕਿਹਾ ਚੱਲ ਲਿੱਸੀ ਵਿੱਚ ਵੜ ਜੂਗੀ, ਕਾਢ ਚ ਕੱਢਾ ਇਹਦਾ, ਕਾਢ ਕੱਢ ਕੇ।
ਕਿੱਥੇ ਹੋਊ? ਕਿੱਥੇ ਹੋਊ?
ਤੈਨੂੰ ਦੱਸਤਾ ਦਿੱਤਾ, ਹੋਰ ਕਰ ਦੇ ਵਾਧਾ ਘੱਟ ਬਸ ਉੱਥੋਂ ਜਿੱਥੇ ਤੈਨੂੰ ਦੱਸਿਆ ਮੈਂ।
200 ਹੋਰ ਪਾ ਦੇ।
ਬਾਬਾ ਠੋਕਦੇ ਯਾਰ, ਕਰਦੇ ਆ ਬਸ ਨਵੇੜ ਕੰਮ।
ਅੱਛਾ,
ਜਿੱਥੇ ਤੈਨੂੰ ਮੈਂ ਕਿਹਾ।
ਆ ਤੇਰਾ
ਨਾ ਨਾ,
ਓਕੇ ਯਾਰ।
ਭਲਾ ਜਿੰਨੇ ਦਾ।
200 ਤੇ 6.5 ਦੀ ਹੋ ਗਈ ਬਸ।
ਓ
ਚੱਕ ਬਾਬਾ,
ਚੱਲ ਯਾਰ, ਹੋ ਗਈ
500 ਖਰਚਾ ਵੀ ਪੈ
ਹਾਂ
ਬਸ ਸਹੀ
ਗਿਆ।
ਹੋ ਗਈ ਹੋ ਗਈ ਹੋ ਗਈ
ਆ।
ਮੈਂ
ਚੱਲ ਜਾ।
ਹੋ ਗਈ।
ਆਪ ਹੀ ਕਹਿੰਦਾ ਜੇ ਹੁੰਦੀ।
ਉਹਨੇ ਹੁਣ ਕਰਤੀ, ਮੈਂ ਉਹਦਾ ਹੱਥ ਨਹੀਂ ਮੋੜਦਾ ਇੱਕ।
ਨਾ ਨਾ ਨਾ,
ਉਹ ਠੀਕ ਆ ਬਾਬਾ।
ਆ ਰੋਜੀ ਦੀ ਕਸਮ ਖਾਣਾ ਤੈਨੂੰ
ਨਹੀਂ ਨਹੀਂ।
ਬਾਬਾ ਕੁਛ ਨਹੀਂ ਹੋ ਜਾਏਗਾ
ਤੋਲ ਕੇ
8,500 70 ਦੇ ਲੈ ਕੇ ਜਾਣੀ ਤਾਂ।
ਨਾ।
8,500 ਦੀ।
ਹਾਂ, ਮੇਰੇ ਨੌ ਦੀ ਕਿਹਾ ਸੀ, ਚੱਲ 500 ਹੋਰ ਕਹਤਾ ਮੈਂ,
ਛੀ
ਓਹੋ, ਵਾਹ ਵਾਹ।
8.5 ਦੇ ਤੋਂ ਘੱਟ ਨਹੀਂ ਦਿੰਦਾ ਇਹ।
6.5 ਦੀ ਕਰਤਾ।
ਨਾ ਨਾ, ਸਾਢੇ ਛੇ ਤਾਂ ਨਹੀਂ ਹੁੰਦੀ, ਮੈਂ ਦੇ ਨਾ ਵੀ ਕਹਿੰਦਾ ਵੀ ਲੈ ਚੱਕ ਕੇ।
ਓ ਯਾਰ ਹੱਥ
ਉਹ ਮੋਟੀ ਪਈ ਉਹਨੂੰ ਹੋਰ ਉਹ ਭੁੱਖੀ ਆ
ਓਏ ਉਹ ਯਾਰ ਕਿੱਥੇ ਵੇਚੂਗਾ ਉਹ?
ਆ ਲੈ ਭੈਣ ਚੋਦੀ, ਉਹ ਨੋਨੀ ਐ, ਛੋਕਰੀ ਐ ਵੀ।
ਗਈ ਏ। ਉਹ ਮੇਰੇ ਬਾੜੇ ਚੋਂ ਹੀ ਚੱਕ ਲੈ, ਭੁੱਖੀ ਹੈਗੀ।
ਹਾਂ, ਹੁਣ ਰਜਾ ਲਾ,
ਹੋਰ ਮੋਟੀ ਦੇਖ ਕਿੱਦਾਂ।
ਪਹਿਲਾਂ ਪਹਿਲਾਂ ਰਜਾਏ ਲਿਆਉਣੇ ਉਧਰ।
ਰਜਾ ਲਾ ਹੁਣ, ਕਿਹੜਾ ਮੋਟੀ ਹੈਗੀ।
ਮੈਂ ਪੱਟੇ ਦੰਦ ਇਹ ਮਤਲਬ ਸੂਈ ਵੀ ਨਹੀਂ ਕੋਈ ਸੂਈ ਆ ਜੇ।
ਉਹ ਬਾਈ ਦੇ ਦੇ।
ਦੇ ਦਿੰਦਾ ਮੈਂ ਬਾਪੂ।
ਓ ਪਾਲਾ, ਮੈਂ ਤਾਂ ਬਾਈ ਦੀ ਕਦਰ ਹੀ ਕਰੀ ਰਾਜੂ ਦੀ।
ਨਾ, ਮੈਂ ਆਪ ਹੀ ਨਹੀਂ ਉਹ ਕਰਦਾ ਸੀ, ਮੈਂ ਦੇ ਦਿੰਦਾ।
ਮੈਂ 5 ਲਾਏ 55, 1500 ਹੀ ਪਾਤਾ ਉਹਨੇ ਵਿੱਚ ਸਿੱਧਾ ਹੀ। ਆਪਾਂ ਤਾਂ ਉਹਦੇ ਹੱਥ ਵੀ ਨਹੀਂ ਮੋੜਿਆ ਯਾਰ।
ਨਹੀਂ ਨਹੀਂ, ਮੈਂ ਆਪ ਹੀ ਉਹ ਕਰ ਦਿੰਦਾ ਵੀ ਲੈ ਜਾ।
ਦੇਖ ਲੈ।
ਕੀ?
ਚੱਲਦੇ ਹਾਂ ਮਾਰਦੇ ਓਏ।
ਪਰਚੀ ਦੇ ਕਰ ਲੈ ਯਾਰ।
ਦੰਦ ਦੀ।
ਜਾਂ ਪੂਰੀ ਸੱਤ ਦੀ ਹੋ ਗਈ, ਉਹ ਛੱਡ ਪਰ।
ਉਹ ਨਾ ਯਾਰ, ਕਾਹਨੂੰ ਮਾਰਦਾ, ਕਾਹਨੂੰ ਮਾਰਦਾ, ਧੱਕਾ ਕਰ ਗਿਆ ਯਾਰ।
ਹਾਂ ਉਹ ਛੱਡ ਯਾਰ ਬਿੱਲੇ, ਬੱਸ ਕਰ ਯਾਰ। ਉਹ ਕਿਤੇ ਨਹੀਂ ਮਰਦਾ ਬਾਬਾ ਉਹ ਵਿਚਾਰਾ।
ਨਹੀਂ ਯਾਰ, ਉਹਨੂੰ ਪੈਸੇ ਫੜੀ ਰਹਿਣ ਦੇ, ਕੋਈ ਨੀ ਲੈ ਉਹਲੇ ਬੰਨ ਦੇ, ਬੰਨ ਦੇ।
ਚੱਕ ਕਿੱਥੇ ਆ, ਲੈ ਜਾ ਰੱਸਾ ਫੜ, ਲੈ ਫੜ, ਫੜੀ ਬਈ।
ਚੱਕ ਬਾਬਾ, ਖੁਸ਼ ਆ?
ਚੱਕ ਜੀ।
ਹਾਂ ਯਾਰ,
ਕੀ ਹੁਣ ਬਾਬੇ ਦੀ ਵੀ, ਬਾਬੇ ਦੀ ਕੀ ਆ, ਇਹਦਾ ਕੀ ਹੱਥ ਮੋੜਾਂਗਾ, ਆਖੂਗਾ ਸਿਆਣਾ ਬਿਆਣਾ ਬੰਦਾ।
ਸੌਦਾ ਕਰਾਦਾ ਰਾਜੂ ਨੇ, ਸੌਦਾ ਡਾੜਿਆ ਖੜਾ ਸੀ, ਠੀਕ ਆ ਮਹਾਰਾਜ।
ਓ ਯਾਰ ਗਿਣੋ ਜੀ।
ਸੱਤ।
ਸੱਤ ਖੁਸ਼ ਹੋ ਮਹਾਰਾਜ? ਸਾਡਾ ਤਾਂ ਮਾਨ ਤਾਨ ਕਰਦੇ ਜੋ ਮਰਜ਼ੀ। ਬਸ ਦੋਏ ਜਣੇ ਆ ਵੀ ਆ।
ਲੈ ਭਾਈ ਰਾਜੂ।